ਬਾਕੀ ਇੱਥੇ ਆਪਣੇ ਮਤਲਬ ਜਿਹੜੇ ਬਾਹਰਲੇ ਦੇਸ਼ਾਂ ਤੋਂ ਆ ਕੇ ਮਿੱਤਰ ਕੰਮ ਕਰਦੇ ਨੇ।
ਹਾਂਜੀ, ਬਾਹਰੋਂ ਇੱਥੋਂ ਯੂਰਪ ਤੋਂ ਗੋਰੇ ਆਏ ਹੋਏ ਨੇ, ਇੱਥੇ ਕੰਮ ਕਰ ਰਹੇ ਨੇ। ਵੀ ਤੁਸੀਂ ਇੰਸੂਲੇਸ਼ਨ ਪਾ ਕੇ ਬਲੋਕ ਲਾਓ, ਤੁਹਾਨੂੰ ਗਰਮੀ ਸਰਦੀ ਦਾ ਬਿਲਕੁਲ ਵੀ ਫਰਕ ਨਹੀਂ ਪਤਾ ਚੱਲਣਾ। ਜਿਵੇਂ ਬਾਹਰ ਜੇ 45 ਡਿਗਰੀ ਆ ਜੂਨ ਦੇ ਵਿੱਚ, ਤਾਂ ਅੰਦਰ ਤੁਹਾਡਾ 35 36 ਡਿਗਰੀ ਰਹੂਗਾ ਇਹਦੇ ਨਾਲ। ਅੰਦਰ ਕਿਊਰਿੰਗ ਚੈਂਬਰ ਬਣੇ ਹੋਏ ਆ, ਇਹ ਚੈਂਬਰ, ਇਹਦੇ ਵਿੱਚ ਸਟੀਮ ਕਿਊਰਿੰਗ ਕਰਨੀ ਆ।
ਠੀਕ ਹੈ ਜੀ।
ਸਟੀਮ ਕਿਊਰਿੰਗ ਦੇ ਨਾਲ ਪ੍ਰੋਪਰ ਸਟਰੈਂਥ ਹੁੰਦੀ ਹੈ ਅੰਦਰ ਸਾਰੀ। ਅੱਜ ਕੱਲ੍ਹ ਨਵੇਂ ਘਰ ਬਣਦੇ ਆ, ਉਹਦੇ ਵਿੱਚ ਬਲੋਕ ਲੱਗਦੇ ਆ, ਉਹਦੇ ਨਾਲ ਸਲਾਬ ਤੋਂ ਰਹਿਤ ਹੁੰਦਾ ਤੇ ਕੰਮ ਵੀ ਬਹੁਤ ਜਲਦੀ ਹੁੰਦਾ।
ਜੀ। ਬਈ ਇਹ ਲਾਲ ਇੱਟਾਂ ਵੀ ਕੰਕਰੀਟ ਦੀਆਂ ਬਣਾਈਆਂ ਨੇ।
ਹਾਂਜੀ, ਬਿਲਕੁਲ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਨਾ ਪੰਜਾਬੀ ਭਰਾ ਦਾ ਇੱਕ ਪਲਾਂਟ ਵਿਜ਼ਿਟ ਕਰਨ ਆਏ ਹੈਗੇ, ਜਿੱਥੇ ਬਹੁਤ ਸਾਰੇ ਜਿਹੜੇ ਕੰਕਰੀਟ ਦੇ ਪ੍ਰੋਡਕਟ ਬਣਦੇ ਨੇ ਤੇ ਸਾਰਾ ਆਟੋਮੇਟਡ ਪਲਾਂਟ ਹੈਗਾ। ਬਹੁਤ ਜੇ ਕਹਦੇ ਇੱਕ ਦਿਨ ਚ ਬਹੁਤ ਸਾਰੀ ਟਾਇਲ, ਬਹੁਤ ਸਾਰੇ ਬਲੋਕ ਤਿਆਰ ਹੁੰਦੇ ਇਸ ਫੈਕਟਰੀ ਦੇ ਵਿੱਚ। ਤੇ ਸਭ ਤੋਂ ਵੱਡੀ ਗੱਲ ਹੈ ਜਿਹੜੀ, ਇਸ ਫੈਕਟਰੀ ਦੇ ਵਿੱਚ ਗੋਰੇ ਵੀ ਕੰਮ ਕਰਦੇ ਨੇ। ਤੇ ਤੁਸੀਂ ਯਕੀਨ ਨਹੀਂ ਮੰਨਣਾ ਵੀ ਯਾਰ ਆਪਣੇ ਲੋਕ ਤਾਂ ਅੰਗਰੇਜ਼ਾਂ ਕੋਲੇ ਜਾ ਜਾ ਕੰਮ ਕਰਦੇ ਆ, ਪਰ ਬਾਹਰਲੇ ਆ ਕੇ ਵੀ ਇੱਥੇ ਕੰਮ ਕਰਦੇ ਨੇ। ਉਹ ਬਾਈ ਹੋਰਾਂ ਤੋਂ ਸਾਰੀ ਜਾਣਕਾਰੀ ਲਵਾਂਗੇ, ਫਾਰਮ ਪੂਰਾ ਵਿਜ਼ਿਟ ਕਰਾਂਗੇ, ਪਲਾਂਟ ਦੇ ਵਿੱਚ ਦੇਖਾਂਗੇ ਕਿਸ ਤਰੀਕੇ ਨਾਲ ਕੁਆਲਿਟੀ ਦੇ ਜਿਹੜੇ ਇਹ ਬਲੋਕ ਬਣਦੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਨਾ ਆਪਣੀ ਫਰਮ ਦਾ ਨਾਮ ਦੱਸ ਦਿਓ ਜੀ।
ਬਾਈ ਜੀ, ਆਪਣਾ ਫਰਮ ਦਾ ਨਾਮ ਹੈਗਾ dynamic building concepts private limited ਤੇ ਆਪਣੇ ਦੋ ਪਲਾਂਟ ਆ, ਇੱਕ ਹਿਮਾਚਲ ਦੇ ਵਿੱਚ ਆ, ਇੱਕ ਜਗਰਾਉਂ ਦੇ ਯੂਨਿਟ ਦੇ ਵਿੱਚ ਆ।
ਜੀ।
ਤੇ ਇਹਦੇ ਵਿੱਚ ਅਸੀਂ ਬਲਾਕ, ਸੀਮੈਂਟ ਟਾਈਲਸ, ਜਿੰਨੇ ਅੱਜ ਕੱਲ੍ਹ ਨਵੇਂ ਘਰ ਬਣਦੇ ਆ, ਉਹਦੇ ਵਿੱਚ ਬਲਾਕ ਲੱਗਦੇ ਆ, ਉਹਦੇ ਨਾਲ ਸਲਾਬ ਤੋਂ ਰਹਿਤ ਹੁੰਦਾ ਤੇ ਕੰਮ ਵੀ ਬਹੁਤ ਜਲਦੀ ਹੁੰਦਾ।
ਜੀ। ਠੀਕ ਹੈ ਜੀ।
ਹਾਂਜੀ।
ਤੇ ਬਾਈ ਜੀ, ਜੇ ਗੱਲ ਕਰੀਏ ਬਾਕੀ ਇੱਥੇ ਆਪਣੇ ਮਤਲਬ ਜਿਹੜੇ ਬਾਹਰਲੇ ਦੇਸ਼ਾਂ ਤੋਂ ਆ ਕੇ ਮਿੱਤਰ ਕੰਮ ਕਰਦੇ ਨੇ।
ਹਾਂਜੀ, ਬਾਹਰੋਂ ਇੱਥੋਂ ਯੂਰਪ ਤੋਂ ਗੋਰੇ ਆਏ ਹੋਏ ਨੇ, ਇੱਥੇ ਕੰਮ ਕਰ ਰਹੇ ਨੇ, ਕੁਆਲਿਟੀ ਦੇਖ ਰਹੇ ਨੇ ਤੇ ਪਲਾਂਟ ਦੀ ਸਾਰੀ ਦੇਖਭਾਲ ਕਰ ਰਹੇ ਨੇ।
ਠੀਕ ਹੈ ਜੀ।
ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਕਿਵੇਂ ਇੱਕ ਰਾਅ ਮਟੀਰੀਅਲ ਤੋਂ ਪੂਰਾ ਇੱਕ ਜਰਮਨ ਟੈਕਨੋਲੋਜੀ ਦੇ ਨਾਲ ਪੂਰਾ ਬਲਾਕ ਬਣਦਾ ਤਿਆਰ ਹੁੰਦਾ ਦਿਖਾਵਾਂਗੇ।
ਠੀਕ ਹੈ ਜੀ, ਚੱਲੀਏ ਬਾਈ ਜੀ ਫਿਰ ਦਿਖਾਈਏ ਪ੍ਰੋਜੈਕਟ ਜੀ।
ਹਾਂਜੀ।
ਹੁਣ ਜਿਵੇਂ ਆਪਾਂ ਗੱਲ ਕਰੀ ਸੀਗੀ ਸ਼ੁਰੂ ਤੇ ਵੀ ਇਸ ਪਲਾਂਟ ਦੇ ਵਿੱਚ ਵੀ ਬਾਹਰੋਂ ਆ ਕੇ ਜਿਹੜੇ ਗੋਰੇ ਕੰਮ ਕਰਦੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਬਾਈ ਜੀ ਹੋਰੀ ਪੁੱਛਣਗੇ। ਬਾਈ ਜੀ, ਪੁੱਛੋ ਇਹਨਾਂ ਨੂੰ ਕਿਵੇਂ ਲੱਗਿਆ ਵੀ ਆਪਣੇ ਪੰਜਾਬ ਦਾ ਮਾਹੌਲ ਜਾਂ ਇੱਥੇ ਕੰਮ ਕਰਕੇ।
ਸਤਿ ਸ਼੍ਰੀ ਅਕਾਲ ਬਾਈ ਜੀ, ਮੇਰਾ ਨਾਮ ਹਰਪ੍ਰਤਾਪ ਸਿੰਘ ਹੈਗਾ ਤੇ ਇਹ ਗੋਰੇ ਸਾਡੇ ਕੋਲ ਆਏ ਹੋਏ ਨੇ ਇੱਥੇ ਤੇ ਫੈਕਟਰੀ ਦਾ ਸਾਰਾ ਕੰਮ ਦੇਖ ਰਹੇ ਨੇ ਵੀ ਕਿੱਦਾਂ ਬਲਾਕ ਬਣਦੇ ਆ, ਕਿੱਦਾਂ ਲੱਗਣੇ ਚਾਹੀਦੇ ਆ, ਕੀ ਕੁਆਲਿਟੀ ਚਾਹੀਦੀ ਆ।
ਜੀ।
ਤੇ ਇਹ ਸਾਰਾ ਯੂਰਪ ਤੋਂ ਆਏ ਨੇ ਤੇ ਇਹ ਦੱਸਣਗੇ ਹੁਣ ਤੁਹਾਨੂੰ ਵੀ ਅਗਲੀ ਕੁਆਲਿਟੀ ਅਸੀਂ ਮੇਨਟੇਨੈਂਸ ਕੀ ਕੀਤਾ ਤੇ ਅੱਗੇ ਆਪਣਾ ਪਲਾਂਟ ਪੰਜਾਬ ਦੇ ਵਿੱਚ ਕਿੰਨਾ ਸਕਸੈਸਫੁਲ ਹੈਗਾ ਵਾ।
ਠੀਕ ਹੈ ਜੀ। ਠੀਕ ਹੈ ਜੀ।
So what about the plant and product is good?
The product is very, very good, very resistant for construction. It's the best product of India.
Yeah.
The quality is very, very hard, very resistant, and very good compaction of machine de Prensoland.
ਬਾਕੀ ਤੁਹਾਨੂੰ ਅਸੀਂ ਅੰਦਰ ਵੀ ਚੱਲ ਕੇ ਦਿਖਾਵਾਂਗੇ। ਇਹਨਾਂ ਦੇ ਇੱਕ ਹੋਰ ਸਾਥੀ ਹੈ ਗੋਰਾ, ਉੱਥੋਂ ਯੂਰਪ ਤੋਂ ਆਇਆ ਹੈ, ਜਰਮਨ ਤੋਂ, ਵੀ ਕਿਸ ਤਰ੍ਹਾਂ ਪਲਾਂਟ ਕੰਮ ਚੱਲਦਾ ਸਾਰਾ, ਆਪਾਂ ਅੰਦਰ ਚੱਲ ਕੇ ਵੀ ਦਿਖਾਉਂਦੇ ਆ।
ਠੀਕ ਹੈ ਜੀ।
ਹਾਂਜੀ ਬਾਈ ਜੀ।
ਹਾਂਜੀ ਬਾਈ, ਜੇ ਗੱਲ ਕਰੀਏ ਇਹ ਸਾਰਾ ਫਿਰ ਆਟੋਮੇਟਡ ਪਲਾਂਟ ਆ ਗਿਆ ਜੀ?
ਹਾਂਜੀ, ਸਾਰਾ ਦੇਖੋ, ਰੇਤਾ, ਬਜਰੀ, ਸੀਮੈਂਟ ਸਭ, ਕੋਈ ਬੰਦਾ ਨਹੀਂ ਹੈਗਾ, ਸਾਰਾ ਆਟੋਮੇਸ਼ਨ ਦੇ ਹਿਸਾਬ ਨਾਲ ਜਿੰਨਾ ਵੀ ਚਾਹੀਦਾ ਆਟੋਮੈਟਿਕਲੀ ਮਸ਼ੀਨ ਹੀ ਕਰਦੀ ਹੈ ਸਾਰਾ ਕੁਝ।
ਠੀਕ ਹੈ, ਇੱਥੋਂ ਬਾਈ ਸਾਰਾ ਮਿਕਸਰ ਬਣ ਕੇ ਜਿਹੜੇ ਉਧਰ ਵੱਡੇ ਢੋਲ ਲੱਗੇ ਉਹਨਾਂ ਦੇ ਵਿੱਚ ਜਾ ਕੇ ਮਿਕਸ ਹੋ ਜਾਂਦਾ।
ਹਾਂ ਹਾਂਜੀ, ਆ ਦੇਖੋ ਟਰਾਲੀ ਪੂਰੀ ਲੋਡ ਹੋ ਚੁੱਕੀ ਹੈ ਤੇ ਇਹਦੇ ਵਿੱਚ ਸਾਰਾ ਮਿਕਸ ਰਾਅ ਮਟੀਰੀਅਲ ਸਾਰਾ ਉੱਪਰ ਜਾ ਰਿਹਾ ਮਿਕਸਿੰਗ ਦੇ ਵਿੱਚ, ਨਾਲ ਦੀ ਨਾਲ ਬਣੀ ਜਾਂਦਾ, ਨਾਲ ਦੀ ਨਾਲ ਜਾਈ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਜਿਹੜਾ ਅੱਜ ਦੀ ਵੀਡੀਓ ਨਾ ਜਦੋਂ ਸਮਾਪਤੀ ਕਰਾਂਗੇ, ਇੱਕ ਰਾ ਮਟੀਰੀਅਲ ਤੋਂ ਇੱਕ ਟਾਇਲ, ਇੱਕ ਬਲੋਕ, ਇੱਕ ਕੰਕਰੀਟ ਦਾ ਪ੍ਰੋਡਕਟ ਦੇਖੋ ਤੁਸੀਂ ਕਿੰਨਾ ਸ਼ਾਨਦਾਰ ਬਣਦਾ ਗਾ ਤੇ ਬਹੁਤ ਸੋਹਣੇ ਤਰੀਕੇ ਨਾਲ ਜਿਹੜੀ ਕੁਆਲਿਟੀ ਵੀ ਵਧੀਆ ਤੇ ਬਾਈ ਹੋਰਾਂ ਦਾ ਜੇ ਕਹਿ ਦਈਏ ਸਿਸਟਮ ਵੀ ਬਹੁਤ ਵਧੀਆ ਹੈਗਾ।
ਹਾਂਜੀ।
ਵੀ ਦੋਸਤੋ, ਜਿਵੇਂ ਸਾਰਾ ਰਾ ਮਟੀਰੀਅਲ ਜਿਹੜਾ ਇਕੱਠਾ ਹੋ ਕੇ ਆ ਜਾਂਦਾ ਇੱਥੋਂ ਤੇ ਉਹਨੂੰ ਸਾਰਾ ਆਹ ਕੈਬਨ ਦੇ ਵਿੱਚੋਂ ਹੀ ਚਲਾਇਆ ਜਾਂਦਾ ਬਾਈ।
ਹਾਂ ਹਾਂਜੀ,
ਮਤਲਬ ਸਾਰਾ ਜਿਹੜਾ ਨਿਰਦੇਸ਼ ਮਿਲਣੇ ਉਹ ਇੱਥੋਂ ਹੀ ਮਿਲਣੇ ਜੀ।
ਬਿਲਕੁਲ। ਤੁਸੀਂ ਦੇਖ ਰਹੇ ਹੋ ਜਿਵੇਂ ਆਹ ਆਪਰੇਟਰ ਜੀ ਸਾਡੇ ਸਾਰੇ ਪਲਾਂਟ ਚੱਲ ਰਿਹਾ ਵਾ। ਇੱਧਰ ਦੇਖੋ ਮਸ਼ੀਨ ਦੇ ਵਿੱਚ ਸਾਰੇ ਬਲੌਕਸ ਟਾਈਲਸ ਬਣ ਰਹੀਆਂ ਨੇ ਤੇ ਇਹ ਸਾਰਾ ਆਟੋਮੇਟਿਡ ਹੈ, ਕੋਈ ਵੀ ਬਾਹਰ ਬੰਦਾ ਨਹੀਂ ਕੰਮ ਕਰ ਰਿਹਾ, ਸਾਰਾ ਆਟੋਮੇਸ਼ਨ ਹੈ।
ਠੀਕ ਹੈ ਜੀ। ਉਹ ਤੁਸੀਂ ਦੇਖ ਸਕਦੇ ਹੋ ਦੋਸਤੋ ਉੱਥੋਂ। ਠੀਕ। ਉਹ ਵੀ ਦੋਸਤੋ ਦੇਖ ਸਕਦੇ ਹੋ, ਇੱਧਰ ਵੀ ਜਿਹੜੇ ਗੋਰੇ ਬਾਹਰੋਂ ਆਏ ਆ ਉਹ ਸਾਰਾ ਵੀ ਇਹ ਟੈਕਨੀਕਲ ਦੇਖ ਰਹੇ ਨੇ ਫਿਰ ਇੱਥੇ ਨਾਲ।
ਬਿਲਕੁਲ ਜੀ ਬਿਲਕੁਲ, ਨਾਲ ਟੈਕਨੀਕਲ ਸਪੋਰਟ ਦੇ ਰਹੇ ਆ ਪੂਰੀ, ਸਾਰਾ ਕੁਆਲਿਟੀ ਮੇਨਟੇਨ ਕਰਨ ਲਈ ਵੀ ਅਗਲੇ ਵੀ ਕਸਟਮਰ ਨੂੰ ਪੂਰਾ ਇੱਕਦਮ ਪੂਰੇ ਜਰਮਨ ਟੈਕਨੋਲੋਜੀ ਦਾ ਪ੍ਰੋਡਕਟ ਜਾਵੇ। ਹਾਂ ਹਾਂ
ਠੀਕ ਹੈ ਬਾਈ ਜੀ, ਚੱਲੀਏ ਬਾਈ ਜੀ ਅੱਗੇ ਇਸ ਤੋਂ ਇਲਾਵਾ। ਹਾਂਜੀ ਬਾਈ ਜੀ।
ਹਾਂਜੀ ਬਾਈ ਜੀ, ਆ ਦੇਖੋ ਆ ਬਲੌਕ ਬਣ ਕੇ ਆ ਐਲੀਵੇਟਰ ਤੇ ਆ ਗਿਆ। ਹੁਣ ਆਕਾਰ ਹੈ, ਇਹਨੇ ਅੰਦਰ ਜਾ ਕੇ ਪਿਕ ਕਰਕੇ ਅੰਦਰ ਚੈਂਬਰਸ ਦੇ ਵਿੱਚ ਰੱਖ ਦੇਣਾ।
ਠੀਕ ਹੈ ਜੀ।
ਹਾਂਜੀ
ਇੱਧਰ ਨੂੰ ਬਾਈ ਇਹ ਆਟੋਮੈਟਿਕ ਆਹ ਟ੍ਰੇਨ ਦੀ ਪਟੜੀ ਤੇ ਚੱਲਦਾ।
ਹਾਂਜੀ।
ਬਾਈ ਜੀ, ਇਹ ਚੈਂਬਰ ਕੀ ਆ ਗਏ ਜੀ?
ਇਹ ਜਰਮਨ ਟੈਕਨੋਲੋਜੀ ਦੇ ਹਿਸਾਬ ਦੇ ਨਾਲ ਉਹ ਕਹਿੰਦੇ ਆ ਕਿ ਗੋਰੇ ਕਹਿੰਦੇ ਆ ਕਿ ਤੁਸੀਂ ਜਿਹੜਾ ਬਲੌਕ ਆ ਉਹ ਅੰਦਰ ਕਿਊਰਿੰਗ ਚੈਂਬਰ ਬਣੇ ਹੋਏ ਆ, ਇਹ ਚੈਂਬਰ ਇਹਦੇ ਵਿੱਚ ਸਟੀਮ ਕਿਊਰਿੰਗ ਕਰਨੀ ਆ।
ਠੀਕ ਹੈ ਜੀ।
ਸਟੀਮ ਕਿਊਰਿੰਗ ਦੇ ਨਾਲ ਪ੍ਰੋਪਰ ਸਟਰੈਂਥ ਹੁੰਦੀ ਹੈ ਅੰਦਰ ਸਾਰੀ ਨਾ ਜੀ।
ਠੀਕ ਹੈ ਜੀ।
ਹਾਂ, ਇਹਦੇ ਨਾਲ ਕੀ ਅੰਦਰ,
ਮਤਲਬ ਜਿਵੇਂ ਆਪਾਂ ਆਮ ਦੇਖਦੇ ਹਾਂ ਉਹ ਸਿੱਧਾ ਧੁੱਪ 'ਚ ਸੁਕਾਏ ਜਾਂਦੇ ਆ, ਪਹਿਲਾਂ ਆਪਣੇ ਸਟੀਮ ਕਿਉਰਿੰਗ ਹੁੰਦੀ ਹੈ, ਕਿੰਨੇ ਦਿਨ ਰੱਖਦੇ ਆ ਜੀ?
ਹਾਂ, ਇਹਦੇ ਨਾਲ ਹਫਤਾ ਰੱਖਦੇ ਆ ਇਹਦੇ ਅੰਦਰ ਅਸੀਂ, ਉਹਦੇ ਨਾਲ ਕਿ ਪੂਰੀ ਕਿਊਰਿੰਗ ਪ੍ਰੋਪਰ ਸਟਰੈਂਥ ਆ ਜਾਂਦੀ ਹੈ, ਪੂਰੀ ਮਜ਼ਬੂਤੀ ਆ ਜਾਂਦੀ ਹੈ।
ਠੀਕ ਹੈ। ਠੀਕ ਹੈ ਬਾਈ।
ਹਾਂ
ਲਓ ਵੀ ਦੋਸਤੋ, ਆਹ ਪ੍ਰੋਜੈਕਟ ਤੁਸੀਂ ਪਹਿਲੀ ਵਾਰ ਦੇਖ ਰਹੇ ਹੋਵੋਗੇ ਕਿਉਂਕਿ ਸਾਰਾ ਆਟੋਮੇਟਡ ਪਲਾਂਟ ਆ। ਜਿਵੇਂ ਵੀ ਬਲੌਕ ਬਣ ਕੇ ਆਉਂਦੇ ਇਹਦੇ ਵਿੱਚ ਆਟੋਮੈਟਿਕ ਹੀ ਲੱਗ ਜਾਂਦੇ ਨੇ, 7 ਦਿਨਾਂ ਬਾਅਦ ਉਹ ਕੱਢ ਕੇ ਬਾਹਰ ਨੂੰ ਪ੍ਰੋਡਕਟ ਤਿਆਰ ਹੋ ਜਾਂਦਾ।
ਬਿਲਕੁਲ।
ਤੇ ਬਾਈ ਹੁਣ ਪ੍ਰੋਡਕਟ ਵੀ ਦਿਖਾਈਏ ਤੇ ਕੀ ਉਹਨਾਂ ਦਾ ਵੱਖਰਾ ਇਸ ਵਾਰ ਆਪਾਂ ਲੈ ਕੇ ਆਏ ਹਾਂ।
ਹਾਂਜੀ ਬਿਲਕੁਲ, ਆ ਦਿਖਾਉਂਦੇ ਹਾਂ ਤੁਹਾਨੂੰ ਸਾਰਾ ਆ।
ਜੀ ਬਾਈ। ਲਓ ਵੀ ਦੋਸਤੋ, ਕੁਆਲਿਟੀ ਤਾਂ ਤੁਹਾਨੂੰ ਪਤਾ ਲੱਗ ਹੀ ਗਈ ਹੋਣੀ ਹੈ ਵੀ ਬਲੋਕਾਂ ਦੀ ਕੀ ਹੋਣੀ ਹੈ, ਕਿਉਂਕਿ ਸਾਰੀ ਫੈਕਟਰੀ ਆਪਾਂ ਵਿਜ਼ਿਟ ਕੀਤੀ ਹੈਗੀ, ਸਾਰੇ ਪਲਾਂਟ ਦੇ ਵਿੱਚ ਦਿਖਾਇਆ ਵੀ ਕਿਸ ਤਰੀਕੇ ਨਾਲ ਆਟੋਮੇਟਡ ਜਿਹੜੇ ਬਲੋਕ ਬਣਦੇ ਆ। ਇੱਕ ਚੀਜ਼ ਇੱਥੇ ਬਾਈ ਹੋਰੀ ਹੋਰ ਵੀ ਖਾਸ ਕਰਦੇ ਬਾਈ, ਇਹ 'ਚ ਕੀ ਫਰਕ ਰਹਿੰਦਾ ਗਾ?
ਬਾਈ ਜੀ ਮੈਂ ਨਾ ਜਰਮਨ ਤੇ ਬਾਹਰਲੇ ਦੇਸ਼ਾਂ 'ਚ ਦੁਬਈ ਵਗੈਰਾ ਦੇਖਿਆ ਸੀ, ਉੱਥੇ ਨਾ ਥਰਮੋਕੋਲ ਪਾ ਕੇ ਬਲੋਕ ਲਾਉਂਦੇ ਆ।
ਠੀਕ ਹੈ ਜੀ।
ਅਸੀਂ ਸੋਚਿਆ ਵੀ ਚਲੋ ਆਪਣੇ ਪੰਜਾਬ 'ਚ ਵੀ, ਹਿਮਾਚਲ 'ਚ ਵੀ ਇਹ ਕਾਢ ਕੱਢੀ ਜਾਵੇ।
ਠੀਕ ਹੈ ਜੀ।
ਤੇ ਇਹ ਗੋਰਿਆਂ ਨੇ ਫਿਰ ਸਾਨੂੰ ਦੱਸਿਆ ਵੀ ਤੁਸੀਂ ਇਨਸੂਲੇਸ਼ਨ ਪਾ ਕੇ ਬਲੋਕ ਲਾਓ, ਤੁਹਾਨੂੰ ਗਰਮੀ ਸਰਦੀ ਦਾ ਬਿਲਕੁਲ ਵੀ ਫਰਕ ਨਹੀਂ ਪਤਾ ਚੱਲਣਾ।
ਅੱਛਾ ਜੀ।
ਮਤਲਬ ਨਾ ਮਾਤਰ, ਜਿਵੇਂ ਬਾਹਰ ਜੇ 45 ਡਿਗਰੀ ਆ ਜੂਨ ਦੇ ਵਿੱਚ ਤਾਂ ਅੰਦਰ ਤੁਹਾਡਾ 35-36 ਡਿਗਰੀ ਰਹੂਗਾ, ਇਹਦੇ ਨਾਲ ਗਰੰਟੀ ਹੈ।
ਠੀਕ ਹੈ ਜੀ।
ਹਾਂ,
ਤੇ ਇਸ ਤੋਂ ਇਲਾਵਾ ਬਾਈ ਜੀ ਸਫਾਈ ਦੇਖੀਏ, ਜਿਵੇਂ ਆਪਾਂ ਆਪਦੇ ਸਾਰੇ ਕੰਧਾਂ ਤੇ ਇਹੀ ਬਲੌਕ ਲਾਏ ਹੋਏ ਨੇ
ਹਾਂ ਹਾਂ ਹਾਂ, ਦੇਖੋ ਆ ਮਿਸਤਰੀ, ਦੇਖੋ ਆ ਸ਼ੈੱਡ ਬਣਾ ਰਿਹਾ, ਦੇਖੋ ਫੈਕਟਰੀਆਂ ਵਾਸਤੇ ਕਿੰਨੀ ਕਾਮਯਾਬ ਆ, ਕੋਠੀਆਂ ਵਾਸਤੇ ਕਿੰਨਾ ਕਾਮਯਾਬ ਆ।
ਜੀ।
ਦੇਖੋ ਪਲਾਸਟਰ ਦੀ ਵੀ ਲੋੜ ਨਹੀਂ, ਇੰਨੀ ਸੁੰਦਰਤਾ ਆ ਰਹੀ ਹੈ।
ਬਿਲਕੁਲ ਜੀ,
ਦੇਖੋ ਮਿਸਤਰੀ ਸਾਹਿਬ।
ਬਿਲਕੁਲ ਜੀ। ਲਓ ਵੀ ਦੋਸਤੋ, ਮਜ਼ਬੂਤੀ ਵੀ ਜ਼ਿਆਦਾ ਹੈਗੀ ਤੇ ਸਭ ਤੋਂ ਵੱਡੀ ਗੱਲ ਹੈ ਟਾਈਮ ਵੀ ਬਚਦਾ।
ਹਾਂ ਤੇ
ਮਤਲਬ ਇੱਟਾਂ ਨਾਲੋਂ ਗੱਲ ਕਰੀਏ ਤਾਂ ਬਈ ਘੱਟ ਸਮੇਂ 'ਚ ਇਹਦੇ ਨਾਲ ਆਪਾਂ ਘਰ ਬਣਾ ਸਕਦੇ ਹਾਂ
ਹਾਂਜੀ, ਘੱਟ ਸਮੇਂ ਨਾਲ ਬਣਾ ਸਕਦੇ ਹੋ ਤੁਸੀਂ, ਕਿਉਂਕਿ ਆਹ ਦੇਖੋ ਨਵੀਂ ਚੀਜ਼ ਦੇ ਇਨਸੂਲੇਸ਼ਨ ਬਲਾਕ ਇੱਕ ਅੱਜ ਕੱਲ੍ਹ ਪੰਜਾਬ 'ਚ ਲੱਗ ਵੀ ਰਹੇ ਨੇ ਬਲਾਕ, ਤੁਹਾਨੂੰ ਦਿਖਾਵਾਂਗੇ ਵੀ ਕੋਠੀਆਂ।
ਜੀ। ਨਾਲੇ ਆਉਣ ਵਾਲੇ ਸਮੇਂ 'ਚ ਜਿਵੇਂ ਗਰਮੀ ਵੱਧ ਰਹੀ ਹੈ ਨਾ, ਉਸ ਹਿਸਾਬ ਨਾਲ ਕੁਛ ਨਾ ਕੁਛ ਆਪਾਂ ਨੂੰ ਘਰਾਂ ਦੇ ਵਿੱਚ ਚੇਂਜ ਕਰਨਾ ਪੈਣਾ ਹੀ ਪੈਣਾ ਜੀ।
ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ।
ਬਾਈ ਜੀ, ਇਹ ਦੂਸਰਾ ਪ੍ਰੋਡਕਟ ਆ ਗਿਆ, ਇਹ ਠੋਸ ਬਲੌਕ ਨੇ, ਇਹਨਾਂ ਦਾ ਕੀ ਫਰਕ ਰਹਿੰਦਾ ਬਾਈ ਦੂਜੇ ਨਾਲ?
ਬਾਈ ਜੀ, ਇਹ ਠੋਸ ਬਲਾਕ ਮਜ਼ਬੂਤੀ ਹੁੰਦੀ ਹੈ ਪੂਰੀ, ਇੱਟਾਂ ਨਾਲੋਂ ਜ਼ਿਆਦਾ ਮਜ਼ਬੂਤੀ ਹੁੰਦੀ ਹੈ। ਇਹ 'ਚ ਤੁਸੀਂ ਫਾਊਂਡੇਸ਼ਨ ਦੇ ਵਿੱਚ ਜਿੱਥੇ ਪਿੱਲਰ ਨਹੀਂ ਪਾਉਣੇ, ਉਹਦੇ ਨਾਲ ਕੀ ਹੈ, ਤੁਹਾਡੀ ਸਲਾਬ ਉੱਤੇ ਨਹੀਂ ਜਾਊ ਕੋਠੀ 'ਚ।
ਠੀਕ ਹੈ ਜੀ,
ਇਹਦੇ ਨਾਲ ਕਾਮਯਾਬ ਰਹਿੰਦਾ ਬਹੁਤ ਇਹ ਚੀਜ਼।
ਠੀਕ ਹੈ। ਸ਼ੋਰੇ ਸਲਾਹ ਦੀ ਟੈਨਸ਼ਨ ਖਤਮ ਹੈ ਇਹਦੇ ਨਾਲ।
ਖਤਮ ਆ ਬਿਲਕੁਲ।
ਠੀਕ ਹੈ ਜੀ,
ਇੱਕ ਤਰ੍ਹਾਂ ਦੀ ਇਹ DPC ਵੀ ਪੈ ਗਈ ਤੁਹਾਡੀ, ਇੱਕ ਤਰ੍ਹਾਂ ਦਾ ਥੱਲੇ ਪੂਰਾ ਠੋਸ ਬਲਾਕ ਲੱਗ ਜਾਣਾ, ਜਿਵੇਂ ਅੱਜ ਕੱਲ੍ਹ ਦਿੱਲੀ ਹੋ ਗਿਆ, ਚੰਡੀਗੜ੍ਹ ਹੋ ਗਿਆ, ਇਹ ਚੀਜ਼ ਬਹੁਤ ਲੱਗਦੀ ਹੈ।
ਠੀਕ ਹੈ ਬਾਈ ਜੀ। ਦੋਸਤੋ, ਤੁਸੀਂ ਨਾ ਆਹ ਇੱਟਾਂ ਦੇਖ ਕੇ ਭੁਲੇਖਾ ਖਾ ਜਾਣਾ ਵੀ ਕੰਕਰੀਟ ਵਾਲੀਆਂ ਪ੍ਰੋਡਕਟ ਬਣਦੇ ਆ ਬਾਈ ਹੋਰਾਂ ਕੋਲੇ ਤੇ ਲਾਲ ਇੱਟਾਂ ਕੀ ਕੰਮ ਕਰ ਰਹੀਆਂ ਨੇ। ਬਾਈ, ਇਹ ਲਾਲ ਇੱਟਾਂ ਵੀ ਕੰਕਰੀਟ ਦੀਆਂ ਬਣਾਈਆਂ ਨੇ
ਹਾਂਜੀ ਬਿਲਕੁਲ ਜੀ, ਇਹ ਸਾਡਾ ਇੱਕ ਕਲਾਇੰਟ ਹੈਗਾ ਲੁਧਿਆਣੇ ਤੋਂ, ਉਹਨਾਂ ਨੇ ਆਪਦੇ ਘਰ ਦੇ ਬਾਹਰ ਕਹਿੰਦੇ ਅਸੀਂ ਐਲੀਵੇਸ਼ਨ 'ਤੇ ਆਹ ਲਾਲ ਇੱਟਾਂ ਹੀ ਲਾਉਣੀ ਹੈ, ਨਾ ਅਸੀਂ ਕੋਈ ਟੁਕੜੀ ਲਾਉਣੀ ਹੈ, ਨਾ ਪਲਸਤਰ ਕਰਨਾ, ਇੱਦਾਂ ਹੀ ਲਾ ਦੇਣੀ ਹੈ, ਕਿਉਂਕਿ ਇਹ ਕੰਕਰੀਟ ਦੀ ਬਣੀ ਹੋਈ ਆ।
ਜੀ? ਠੀਕ ਆ, ਸਿੰਪਲ। ਠੀਕ ਹੈ ਜੀ,
ਇਹ ਗਰੂਵ ਕੱਢ ਕੇ ਲਾ ਦੋਗੇ ਤਾਂ ਇੱਦਾਂ ਲੱਗੂਗਾ ਜਿਵੇਂ ਕੋਈ ਇੱਟ ਆਪਣੀ ਫੈਂਸੀ ਇੱਟ ਲਾਈ ਹੁੰਦੀ ਹੈ ਪ੍ਰੋਪਰ।
ਠੀਕ ਹੈ ਜੀ। ਤੇ ਬਾਈ ਇਹਦਾ ਲਾਲ ਕਲਰ ਚਲੋ ਆਮ ਚੱਲਦਾ ਹੈਗਾ, ਹੋਰ ਵੀ ਕਲਰ ਇਹ ਚ ਅਵੇਲੇਬਲ ਮਿਲ ਜਾਣਗੇ?
ਹਾਂ ਹਾਂਜੀ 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 ਬਾਈ ਜੀ, ਜਿਹੜਾ ਤੁਸੀਂ ਤੁਹਾਡਾ ਆਰਕੀਟੈਕਟ ਕਹੂਗਾ, ਅਸੀਂ ਉਸ ਹਿਸਾਬ ਨਾਲ ਉਹਨੂੰ ਅਮੈਂਡਮੈਂਟ ਕਰਕੇ ਉਹਦੇ ਵਿੱਚ ਅਸੀਂ ਯੈਲੋ, ਬੇਜ, ਜਿਹੜਾ ਕਲਰ ਕਹੋਗੇ ਅਸੀਂ ਬਣਾ ਦਾਂਗੇ।
ਕਿਆ ਬਾਤ ਹੈ ਜੀ। ਤੇ ਬਾਈ ਇਹ ਕੀ ਸਕੁਅਰ ਫੁੱਟ ਸਟਾਰਟ ਹੋ ਜਾਂਦੀ ਹੈ ਰੇਟ?
ਉਹੀ ਭਾਈ ਜੀ, ਇਹ ਲਾਲ ਇੱਟਾਂ ਦੇ ਭਾਈ ਪੈਂਦੀ ਹੈ। ਬਸ ਇਹਦਾ ਇਹ ਫਾਇਦਾ ਹੈਗਾ, ਇੱਕ ਮਜ਼ਬੂਤੀ ਜ਼ਿਆਦਾ, ਇੱਕ ਤੁਹਾਨੂੰ ਫੇਸ 'ਤੇ ਕੁਛ ਲਗਾਉਣਾ ਨਹੀਂ ਪਊਗਾ, ਇੱਕ ਇਹ ਕਲਰਡ ਆ ਟੋਟਲ।
ਠੀਕ ਹੈ, ਠੀਕ ਹੈ ਜੀ।
ਹਾਂਜੀ ਬਿਲਕੁਲ ਬਿਲਕੁਲ।
ਇੱਕ ਸ਼ੋਰੇ ਸਲਾਬ ਦੀ ਟੈਨਸ਼ਨ ਖਾਤਰ ਕੰਕਰੀਟ ਕਰਕੇ। ਠੀਕ ਹੈ ਬਾਈ। ਹਾਂਜੀ ਬਾਈ ਜੀ, ਇਹ ਪ੍ਰੋਡਕਟ ਕੀ ਆ ਜਾਂਦਾ ਜੀ?
ਬਾਈ ਜੀ, ਗ੍ਰਿਟ ਪੇਵਰ ਆ, ਜਿਵੇਂ ਆਪਾਂ ਆਮ ਗ੍ਰਿਟ ਵਾਸ਼ ਕਰਦੇ ਹਾਂ ਬਾਹਰ ਘਰਾਂ ਦੇ ਬਾਹਰ ਵਿਹੜੇ ਦੇ ਵਿੱਚ, ਅੱਜ ਕੱਲ੍ਹ ਬਹੁਤ ਵੱਡੇ ਸ਼ਹਿਰਾਂ 'ਚ ਚੱਲਦਾ ਇਹ ਗ੍ਰਿਟ ਪੇਵਰ ਆ।
ਠੀਕ ਹੈ,
ਇਹ ਲੁੱਕ ਵਾਸਤੇ ਬਹੁਤ ਸੋਹਣੀ ਚੀਜ਼ ਆ ਗ੍ਰਿਟ ਪੇਵਰ।
ਠੀਕ ਹੈ ਜੀ,
ਇਹ ਆਮ ਦੁਬਈ ਦੇ ਵਿੱਚ ਜਾਂ ਤੁਸੀਂ ਬਾਹਰਲੀ ਕੰਟਰੀਆਂ 'ਚ ਦੇਖਿਆ ਹੋਣਾ, ਗ੍ਰਿਟ ਪੇਵਰ ਲੱਗਦੇ ਆ ਇਹ। ਇਹਦੀ ਲੁੱਕ ਹੀ ਅਲੱਗ ਹੈ, ਕਿਉਂਕਿ ਇਸ ਵਾਈਬ੍ਰੇਸ਼ਨ ਪਲੱਸ ਕੰਪੈਕਸ਼ਨ ਨਾਲ ਇਹ ਬਣਦਾ ਹੈਗਾ, ਬਹੁਤ ਸੋਲਿਡ ਚੀਜ਼ ਹੈ।
ਠੀਕ ਹੈ। ਉੱਪਰ ਇਹਦਾ ਲੇਅਰ ਅਲੱਗ ਹੈ ਜੀ, ਥੱਲੇ।
ਲੇਅਰ ਅਲੱਗ, ਉੱਪਰ ਅਲੱਗ ਹੁੰਦੀ ਆ, ਦੇਖੋ ਦਿਖ ਰਹੀ ਹੋਣੀ ਹੈ ਤੁਹਾਨੂੰ ਬਲੈਕ ਕਲਰ ਦੀ, ਥੱਲੇ ਅਲੱਗ ਹੈ।
ਠੀਕ ਹੈ ਜੀ,
ਇਹ ਲਾਈਫ ਟਾਈਮ ਲਈ ਇਦਾਂ ਹੀ ਰਹੂਗੀ ਲੁੱਕ।
ਜੀ।
ਹਾਂ ਹਾਂ ਬਿਲਕੁਲ, ਪੂਰੀ ਮਜ਼ਬੂਤ ਹੈ।
ਤੇ ਮਜ਼ਬੂਤ ਦੀ ਮਜ਼ਬੂਤ ਹੈ ਨਾ ਬਾਈ। ਤੇ ਇਸ ਤੋਂ ਇਲਾਵਾ ਬਈ ਆਹ ਸਾਰੇ ਪ੍ਰੋਡਕਟ ਆਪਣੇ ਕੋਲੇ ਹੋਰ ਕਿਹੜੇ ਕਿਹੜੇ ਆ ਜਾਂਦੇ ਨੇ?
ਇਹ ਸਾਰੇ ਵਿਹੜਿਆਂ ਵਾਸਤੇ ਨੇ ਟਾਈਲਾਂ, ਠੀਕ ਹੈ ਜੀ।
ਠੀਕ ਹੈ ਜੀ,
ਤੇ ਇਹ ਨਾਲੀ ਆ ਗਈ ਆਪਣੀ ਇਹ।
ਠੀਕ ਹੈ ਜੀ।
ਹਾਂ ਇਹ ਬਿਲਕੁਲ, ਇਹ ਤੁਸੀਂ ਇਦਾਂ ਕਰ ਸਕਦੇ ਹੋ, ਉੱਪਰ ਰੱਖ ਕੇ ਇਦਾਂ ਨਾਲ ਹੀ ਬੰਦ ਕਰ ਸਕਦੇ, ਸਫਾਈ ਕਰਕੇ ਬੰਦ ਕਰ ਸਕਦੇ ਹੋ।
ਇਹ ਬੜੀ ਵਧੀਆ ਬਣੀ ਆ, ਮਜ਼ਬੂਤ ਹੈ ਨਾ ਬਾਈ ਸਫਾਈ। ਠੀਕ ਹੈ ਜੀ।